ਸਾਨੂੰ ਹਮੇਸ਼ਾ ਗੁਰਬਾਣੀ ਦਾ ਸਤਿਕਾਰ ਕਰਨਾ ਚਾਹੀਦਾ। ਤਾਂ ਉੱਥੇ ਫਿਰ ਇੱਕ ਗੱਲ ਚੱਲ ਪਈ ਕਿ ਜਿਹੜਾ ਜਦੋਂ ਆਪਾਂ ਵਿਆਹ ਦਾ ਕਾਰਡ ਛਪਾਉਂਦੇ ਹਾਂ, ਉੱਥੇ ਨਾ ਪੰਕਤੀ ਲਿਖੀ ਹੁੰਦੀ ਆ, ਤਾਂ ਜ਼ਿਆਦਾਤਰ ਘਰਦਿਆਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਇਹ ਕਾਹਦੇ ਵਾਸਤੇ, ਇਹਦਾ ਕੀ ਅਰਥ ਆ। ਕਿਉਂਕਿ ਜਦੋਂ ਵੀ ਕੋਈ ਵਿਆਹ ਦਾ ਕਾਰਡ ਛਪਾਉਣ ਜਾਂਦਾ ਤਾਂ ਜਿੱਦਾਂ ਵੀ ਅਗਲੇ ਦੇ ਸਿਸਟਮ 'ਚ ਬਣਿਆ ਹੁੰਦਾ ਉਸੇ ਤਰ੍ਹਾਂ ਵਿਖਾ ਦਿੰਦਾ ਕੱਢ ਕੇ ਕਿ ਵੇਖੋ ਆਪਾਂ ਇੱਦਾਂ ਦਾ ਬਣਾ ਲਈਏ। ਤਾਂ ਉੱਤੇ ਕੁਝ ਪੰਕਤੀਆਂ ਜਿਹੜੀਆਂ ਕੋਡ ਕੀਤੀਆਂ ਆ, ਤਾਂ ਉਹ ਉਹਦੇ ਵਿੱਚ ਲਿਖੀਆਂ ਹੁੰਦੀਆਂ। ਤਾਂ ਉੱਥੇ ਗੁਰਬਾਣੀ ਇਸ ਜੱਗ ਮਹਿ ਚਾਨਣ ਕਰਮ ਵਸੈ ਮਨ ਆਏ। ਗੁਰੂ ਸਾਹਿਬ ਇਹ ਬਖਸ਼ਿਸ਼ ਕਰਦੇ ਕਿ ਜੋ ਗੁਰਬਾਣੀ ਆ ਉਹ ਇਸ ਜੱਗ ਵਿੱਚ ਚਾਨਣ ਦਾ ਕੰਮ ਕਰਦੀ ਆ। ਤੇ ਇਹ ਸਮਝ ਲਈਏ ਇਸ ਜੀਵਨ ਵਿੱਚ ਜਿਹਦੇ ਵਿੱਚ ਚਾਰ ਦਿਸ਼ਾਵਾਂ ਤੋਂ ਹਨੇਰਾ ਪਸਰਿਆ ਹੋਇਆ ਵਾ, ਅਗਿਆਨਤਾ ਦਾ, ਵਹਿਮਾਂ ਭਰਮਾਂ ਦਾ, ਹਰ ਤਰ੍ਹਾਂ ਦਾ ਹਨੇਰਾ ਜਿਹੜਾ ਬੰਦਾ ਉਹ ਢੋ ਰਿਹਾ ਆ, ਤਾਂ ਉਹਦੇ ਵਿੱਚ ਗੁਰਬਾਣੀ ਜਿਹੜੀ ਆ ਉਹ ਸਾਡੇ ਵਾਸਤੇ ਚਾਨਣ ਮੁਨਾਰਾ ਆ। ਹੁਣ ਹਰ ਸਿੱਖ ਦਾ ਇਹ ਫਰਜ਼ ਆ ਕਿ ਸਭ ਤੋਂ ਵੱਧ ਜਿਹੜਾ ਸਤਿਕਾਰ ਆ ਉਹ ਅਸੀਂ ਗੁਰਬਾਣੀ ਦਾ ਕਰਨਾ, ਤੇ ਸਿੱਖ ਕਰਦੇ ਵੀ ਆ। ਪਰ ਇੱਕ ਮਸਲਾ ਇਹ ਆ ਕਿ ਜਦੋਂ ਸਾਡੇ ਘਰ ਵਿੱਚ ਸਾਡੇ ਧੀ ਪੁੱਤਰ ਦਾ ਵਿਆਹ ਹੁੰਦਾ ਤਾਂ ਆਪਾਂ ਸੁਨੇਹਾ ਦੇਣ ਵਾਸਤੇ ਵਿਆਹ ਦੇ ਜਿਹੜੇ ਕਾਰਡ ਆ ਉਹ ਛਪਾਉਂਦੇ ਆ। ਹੁਣ ਉਹਦਾ ਮੰਤਵ ਕੀ ਹੁੰਦਾ ਕਿ ਉਹਦੇ ਤੇ ਮੁੰਡੇ ਦਾ ਨਾਂ ਲਿਖਿਆ, ਮਾਂ ਪਿਓ ਦਾ, ਦਾਦੇ ਦਾਦੀ ਦਾ, ਪਿੰਡ ਲਿਖਿਆ, ਫਿਰ ਕੁੜੀ ਦਾ ਲਿਖਿਆ, ਉਸੇ ਤਰ੍ਹਾਂ ਸਾਰਾ ਕੁਛ। ਤੇ ਫਿਰ ਉੱਥੇ ਜੋ ਪ੍ਰੋਗਰਾਮ ਬਣਾਇਆ ਉਹਦੀ ਸਾਰੀ ਡਿਟੇਲ ਲਿਖੀ ਆ। ਪਰ ਹੁਣ ਉੱਥੇ ਅਸੀਂ ਘੱਟ ਧਿਆਨ ਦਿੰਦੇ ਹਾਂ ਕਿ ਉੱਤੇ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਆ। ਤੇ ਜਦੋਂ ਕਾਰਡ ਕਿਸੇ ਦੇ ਘਰੇ ਜਾਂਦਾ ਆ ਤਾਂ ਉਹ ਉਹਨੂੰ ਵੇਖਦਾ ਵੇਖੇਗਾ ਵੀ ਵਿਆਹ ਕਿੱਥੇ ਹੋਣਾ, ਕਿੰਨੀ ਤਰੀਕ ਆ, ਕੀ ਸਮਾਂ ਆ, ਬਸ ਇਹੀ ਕੰਮ, ਇਹਦੇ ਤੋਂ ਵੱਧ ਕੁਝ ਨਹੀਂ।
ਹੁਣ ਕੋਈ ਉਹਨੂੰ ਯਾਦ ਰੱਖ ਲੇਗਾ, ਕੋਈ ਫੇਰ ਵੇਖ ਲੇਗਾ, ਪਰ ਉਹਦੇ ਤੋਂ ਬਾਅਦ ਕੀ ਕਰਦੇ ਆ, ਉਹ ਵਿਆਹ ਵਾਲੇ ਕਾਰਡ ਨੂੰ ਸੁੱਟ ਦਿੰਦੇ ਆ। ਹੁਣ ਜਿਹੜੀ ਉੱਥੇ ਪੰਕਤੀ ਲਿਖਵਾਈ ਆ, ਧੰਨ ਪਿਰ ਇਹ ਨਾ ਆਖੀਐ ਬਹਿਨ ਇਕੱਠੇ ਹੋਏ, ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਐ ਸੋਏ, ਜਾਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅਸੀਂ ਕੋਟ ਕੀਤੀਆਂ ਹੁੰਦੀਆਂ ਪੰਕਤੀਆਂ ਜਿਹੜੀਆਂ ਸਾਡੇ ਕਾਰਜ ਨਾਲ ਢੁੱਕਦੀਆਂ ਆ, ਆਪਾਂ ਉਹ ਪੰਕਤੀਆਂ ਉੱਪਰ ਲਿਖਵਾ ਦਿੰਦੇ ਆ ਜੀ ਆਹ ਜ਼ਰੂਰ ਲਿਖੋ। ਪਰ ਆਪਾਂ ਸਭ ਤੋਂ ਵੱਡੀ ਇਹ ਭੁੱਲ ਕਰਦੇ ਆ ਕਿ ਕੀ ਉਸ ਸੁਨੇਹੇ ਪੱਤਰ ਦੀ ਬਾਅਦ ਵਿੱਚ ਸੰਭਾਲ ਉਸ ਤਰ੍ਹਾਂ ਹੁੰਦੀ ਆ ਜਿਸ ਤਰ੍ਹਾਂ ਹੋਣੀ ਚਾਹੀਦੀ ਆ? ਕੀ ਕੋਈ ਪੰਕਤੀ ਲਿਖੇ ਹੋਏ ਪੱਤਰ ਨੂੰ ਅਗਨ ਭੇਟ ਕਰਦਾ ਕਿ ਜਾਂ ਪਾਣੀ ਵਿੱਚ ਉਹਨੂੰ ਵਹਾਉਂਦਾ? ਕਦੇ ਐਸਾ ਹੋਇਆ? ਉਹ ਰੁਲਦਾ ਫਿਰੇਗਾ, ਕੋਈ ਕਿਤੇ ਸੁੱਟ ਦੇਗਾ, ਕੋਈ ਕਿਤੇ ਸੁੱਟ ਦੇਗਾ, ਕੂੜੇ 'ਚ ਚਲੇ ਜਾਏਗਾ। ਪਰ ਸਤਿਗੁਰੂ ਜੀ ਨੇ ਤੇ ਇਦਾਂ ਨਹੀਂ ਆਖਿਆ। ਆਪਾਂ ਉਦਾਹਰਨ ਦੇ ਤੌਰ ਤੇ ਇਹ ਗੱਲ ਸਮਝ ਲਈਏ ਕਿ ਜੇ ਕੋਈ ਗੱਲ ਲਿਖੀ ਜਾਂਦੀ ਆ ਤਾਂ ਹੋ ਸਕਦਾ ਕਿ ਉਹ ਉੱਥੇ ਲਿਖੀ ਰਹਿ ਜੇ, ਉਹਦੀ ਆੜ ਵਿੱਚ ਉਹਦੇ ਤੋਂ ਉਲਟ ਕੰਮ ਹੋਵੇ। ਸਕੂਲ ਦੀ ਕੰਧ ਤੇ ਲਿਖਿਆ ਹੁੰਦਾ ਨਾ ਕਿ ਇਮਾਨਦਾਰੀ ਵਿੱਚ ਬਰਕਤ ਆ। ਹੁਣ ਲਿਖਿਆ ਬਾਹਰ ਕੰਧ ਤੇ ਵਿਦਿਆ ਤੀਸਰਾ ਨੇਤਰ ਆ, ਬਹੁਤ ਪੰਕਤੀਆਂ ਜਿਹੜੀਆਂ ਉੱਥੇ ਮਤਲਬ ਪੰਜਾਬੀ ਦੀਆਂ ਲਿਖੀਆਂ ਹੁੰਦੀਆਂ ਮੁਹਾਵਰੇ ਦੇ ਤੌਰ ਤੇ, ਜਿਹੜੀਆਂ ਉਤਸ਼ਾਹਿਤ ਕਰਦੀਆਂ ਬੰਦੇ ਨੂੰ। ਪਰ ਜਿਨ੍ਹਾਂ ਨੇ ਉਹ ਕੋਲ ਖਲੋ ਕੇ ਲਿਖਵਾਇਆ ਕਿ ਲਿਖੋ ਇੱਥੇ ਕਿ ਇਮਾਨਦਾਰੀ ਵਿੱਚ ਬਰਕਤ ਆ, ਉਹੀ ਬੰਦੇ ਕੰਧ ਤੋਂ ਪਰਲੇ ਪਾਸੇ ਸਭ ਤੋਂ ਵੱਧ ਬੇਈਮਾਨੀ ਕਰਦੇ ਆ। ਉਹ ਬੱਚਿਆਂ ਦਾ ਆਇਆ ਹੋਇਆ ਸਰਕਾਰ ਵੱਲੋਂ ਰਾਸ਼ਨ ਖਾ ਜਾਂਦੇ ਆ, ਉਹ ਕਿਤਾਬਾਂ ਖਾ ਜਾਂਦੇ, ਵਰਦੀਆਂ ਖਾ ਜਾਂਦੇ। ਤੇ ਠੀਕ ਇਸੇ ਤਰ੍ਹਾਂ ਕੋਲ ਖਲੋ ਕੇ ਲਿਖਵਾ ਤੇ ਲਿਆ, ਪਰ ਉਹਦਾ ਅਰਥ ਨਹੀਂ ਸਮਝਿਆ। ਉੱਥੇ ਲਿਖਵਾ ਤੇ ਲਿਆ ਵੀ ਪਤੀ ਪਤਨੀ ਦਾ ਜਿਹੜਾ ਰਿਸ਼ਤਾ ਉਹ ਇਹ ਨਹੀਂ ਕਿ ਦੋਵੇਂ ਇਕੱਠੇ ਬੈਠਣ, ਇਕੱਠੇ ਘਰ ਵਿੱਚ ਰਹਿਣ, ਉਹਨਾਂ ਦੇ ਆਪਸੀ ਜਿਹੜੇ ਵਿਚਾਰ ਆ ਉਹ ਮਿਲਣੇ ਚਾਹੀਦੇ ਆ। ਫਿਰ ਦੂਜੀ ਗੱਲ, ਦੋਨਾਂ ਪਰਿਵਾਰਾਂ ਦੇ ਵਿਚਾਰ ਮਿਲਣੇ ਚਾਹੀਦੇ, ਕਿਉਂਕਿ ਗੁਰਬਾਣੀ ਵਿੱਚ ਫਿਰ ਕੁੜਮ ਤੇ ਕੁੜਮਾਈ ਦਾ ਜ਼ਿਕਰ ਵੀ ਆਇਆ। ਉੱਥੇ ਵੀ ਆਖਿਆ ਕਿ ਸੱਤ ਤੇ ਸੰਤੋਖ ਹੋਵੇ, ਭਾਉ ਹੋਵੇ, ਅਦਬ ਹੋਵੇ, ਫਿਰ ਕੁੜਮ ਤੇ ਕੁੜਮਾਈ ਦਾ ਰਿਸ਼ਤਾ ਬਣਦਾ। ਪਰ ਜਦੋਂ ਅਸੀਂ ਉਹ ਕਾਰਜ ਵੇਖਾਂਗੇ, ਅਸੀਂ ਆਖਾਂਗੇ ਜੀ ਵੇਖੋ ਇਹਦੇ ਵਿੱਚ ਤੇ ਗੁਰੂ ਦੀ ਇੱਕ ਗੱਲ ਵੀ ਨਹੀਂ ਮੰਨੀ। ਸਤਿਗੁਰ ਮਹਾਰਾਜ ਨੇ ਜਿੱਦਾਂ ਦਾ ਸਾਨੂੰ ਇਹ ਕਾਰਜ ਨਿਭਾਉਣ ਵਾਸਤੇ ਆਖਿਆ ਸੀ, ਉੱਦਾਂ ਤੇ ਨਿਭਾਇਆ ਹੀ ਨਹੀਂ। ਉੱਥੇ ਨਸ਼ੇ ਦਾ ਸੇਵਨ ਹੋਇਆ, ਉੱਥੇ ਦਾਜ ਦੀ ਲੈਣ ਦੇਣ ਦੀ ਗੱਲ ਚੱਲੀ, ਉੱਥੇ ਐਸੀਆਂ ਰੀਤਾਂ ਕੀਤੀਆਂ ਗਈਆਂ ਜਿਹੜੀਆਂ ਗੁਰਮਤਿ ਦੇ ਵਿਰੁੱਧ ਨੇ। ਤੇ ਲਿਖਿਆ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਹੁਣ ਗੁਰੂ ਸਾਹਿਬ ਨੇ ਸਾਨੂੰ ਇਹ ਸਮਝਾਇਆ ਕਿ ਉਸ ਪਿਆਰੇ ਦੀ, ਪਰਮੇਸ਼ਰ ਦੀ ਨਜ਼ਰ ਕਿਵੇਂ ਹੋਵੇ। ਜਦੋਂ ਇਹ ਜਿਹੜੀ ਬਾਣੀ ਆ ਉਹ ਸਾਡੇ ਹਿਰਦੇ 'ਚ ਵਸੇਗੀ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਸ ਕਰਕੇ ਸਾਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ। ਸਾਨੂੰ ਜਦੋਂ ਵੀ ਐਸਾ ਕਿਤੇ ਲੱਗੇ ਜਿਹੜਾ ਸਾਡੇ ਕੋਲ ਪੱਤਰ ਆਇਆ, ਸੁਨੇਹਾ ਆਇਆ, ਅਸੀਂ ਉਹਦੇ ਤੋਂ ਵੇਖ ਲਿਆ, ਪੜ੍ਹ ਲਿਆ, ਉਹਨੂੰ ਸਾਂਭ ਕੇ ਰੱਖੀਏ। ਜਦੋਂ ਉਹ ਕਾਰਜ ਹੋ ਗਿਆ ਫਿਰ ਉਹਦੀ ਸੰਭਾਲ ਜ਼ਰੂਰ ਕਰੀਏ, ਉਹਨੂੰ ਅਗਨ ਭੇਟ ਕਰ ਦਈਏ। ਜੇ ਛਪਵਾਉਣ ਵਾਲੇ ਉਸ ਵੇਲੇ ਧਿਆਨ ਕਰ ਲੈਣ ਤੇ ਬਹੁਤ ਚੰਗੀ ਗੱਲ ਆ, ਤਾਂ ਕਿ ਅਸੀਂ ਗੁਰਬਾਣੀ ਦੀ ਬੇਅਦਬੀ ਨਾ ਕਰਕੇ ਗੁਰਬਾਣੀ ਦੇ ਅਦਬ ਵਿੱਚ ਜੀਵੀਏ, ਗੁਰਬਾਣੀ ਕੇ ਭਉ ਵਿੱਚ ਜੀਵੀਏ, ਗੁਰਬਾਣੀ ਬਣ ਕੇ ਜੀਵੀਏ। ਗੁਰੂ ਰਹਿਮਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।